ਇਹ ਇਦਾਂ ਜੀ ਕਿ 2014 ਵਿੱਚ ਡਿਗਰੀ ਹੋਈ ਸੀ ਐਸਜੀਬੀਸੀ ਦੇ ਹੱਥ ਚ ਜੀ ਉਹ ਚੁਗ ਐਗਰੀਕਲਚਰ ਲੈਂਡ ਦੇ ਨੰਬਰ ਆ ਪਲੱਸ ਉਹਨਾਂ ਨਾਲ ਲਿਖਿਆ ਸੀ ਗੁਰਦੇ ਦੇ ਪ੍ਰਿੰਸਿਸ ਦੀ ਹੈਂਡਓਵਰ ਕੀਤਾ ਜਾਵੇ ਐਸਜੀਬੀਸੀ ਨੂੰ ਉਹਦੇ ਸਬੰਧ ਵਿੱਚ ਐਸਸੀ ਅੱਜ ਪੁਲਿਸ ਬਫਰੈਕਸ਼ਨ ਨਾਲ ਆਏ ਸੀਗੇ ਪਰ ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਇਹਨਾਂ ਨੇ 10 ਦਿਨ ਦਾ ਸਮਾਂ ਮੰਗਿਆ ਵਾ ਕਿ ਆਪਸੀ ਕੋਈ ਸਮਝੌਤਾ ਕਰ ਲਈ ਉਹ ਅਸੀਂ ਉਹਨਾਂ 10 ਦਿਨਾਂ ਤੱਕ ਸਮਾਂ ਕੋਰਟ ਨੂੰ ਲਿਖ ਕੇ ਭੇਜਾਂਗੇ ਅੰਦਰ ਜੋ ਮਿੰਤੀ ਕੀਤੀ ਆ ਕਿਹੜੀ ਜਗ੍ਹਾ ਕਿੰਨੀ ਤੁਸੀਂ ਰਗਵਾਦ ਖਾਰ ਰਹੇ ਮਿੰਤੀ ਦਾ ਇਹ ਵਾ ਕਿ ਜੇ ਮਿੰਤੀ ਸਿਰਫ ਡਿਗਰੀ ਦੇ ਨੰਬਰ ਦੇ ਹੋਣੇ ਆ 플러스 ਉਹਨਾਂ ਨੇ ਜਿਹੜੇ ਗੁਰਦੁਆਰੇ ਦੇ ਨੰਬਰ ਦਾ ਕੋਈ ਨਹੀਂ ਪਾਇਆ ਪੜਾ ਲਿਖਿਆ ਹੈਨਓਰ ਦਾ ਪ੍ਰੈਮਿਸਿਸ ਆਫ ਦਾ ਗੁਰਦੁਆਰਾ ਦੂਜਾ ਸਬ ਦੇ ਹਾਟ ਨੇ 2014 ਦਾ 2013 ਚ ਐ ਜੀ ਪੀ ਸੀ ਨੇ ਇੱਥੇ ਬੇਅਦਵੀ ਕੀਤੀ ਸੀ ਸਥਾਨ ਦੀ ਸਮਾਧਾ ਕੇ ਸਮਾਧਾ ਏਰੀਆ ਆਉਂਦਾ ਜਾਂ ਨਹੀਂ ਐ ਜੀ ਪੀ ਸੀ ਦੇ ਹਿੱਸੇ ਮੈਂ ਤਾਂ ਉਹ ਵੀ ਦੱਸ ਰਿਹਾ ਜੀ ਕਿ ਜੋ ਪ੍ਰੈਮਿਸਿਸ ਦੇ ਅੰਦਰ ਆ ਜੀ ਬਾਉਂਡਰੀ ਵਾਲ ਦੇ ਉਹਦੇ ਬਾਰੇ ਜ਼ਿਕਰ ਆ ਔਰ ਮੈਨੂੰ 2013 ਦਾ ਪਤਾ ਨਹੀਂ ਕਿ ਉਹ ਸਮਾਜ ਸੀ ਕਿ ਨਹੀਂ ਸੀ ਤੇ ਅੱਜ ਫਿਰ ਫਿਲਹਾਲ ਕੀ ਕਰਨਾ ਚਾਹੁੰਦੇ ਹੋ ਫਿਲਹਾਲ ਤਾਂ ਸੀ ਇਹਨਾਂ ਨੇ ਦਾਦੇ ਦਾ ਸਮਾਂ ਮੰਗਿਆ ਪਿੰਨਵਾਸੀਆਂ ਦੇ ਬੇਨਤੀ ਮਤਾਵਾ ਉਹ ਸੀ ਕੋਲ ਨੂੰ ਲੈ ਕੇ ਪਿੰਜਾਂਗੇ ਕਿ ਦਾਦੇ ਦਾ ਸਮਾਂ ਇਹਨਾਂ ਨੇ ਦਿੱਤਾ ਜਾਵੇ ਜੋ ਇਹਨਾਂ ਦਾ ਹੋ ਸਕਦਾ ਕਰ ਲੈਣਾ ਫਿਰ ਅੱਜ ਇਹ ਜਿਹੜਾ ਜੀ ਅੱਜ ਦਗਰਾ ਆਇਆ ਬਹੁਤ ਵੱਡਾ ੱਟਕਾ ਕਰ ਰਿਹਾ ਨੇ ਆ ਕੇ ਸਰੂਣੀ ਕਮੇਟੀ ਆ ਕੇ ਕਿਉਂਕਿ ਇੱਥੇ ਕੋਈ ਨੰਬਰ ਨਹੀਂ ਉਹਨਾਂ ਦਾ ਬਣਦਾ ਜਿਹੜਾ ਨੰਬਰ 1558 ਵੀ ਦੱਸਿਆ ਉਹ ਵੀ ਸ਼ੌੜਵੀ ਪੰਚਾਇਤ ਦੇ ਨਾਂ ਬੋਲਦਾ ਅਸੀਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕਰੀ ਅਸੀਂ ਤਹਿਸੀਲਦਾਰ ਨੂੰ ਕਿਹਾ ਕਿ ਜੇ ਲਾਲ ਲਕੀਰ ਦੇ ਅੰਦਰ ਜਗ੍ਹਾ ਹੁੰਦੀ ਤਾਂ ਤੁਸੀਂ ਕਬਜ਼ਾ ਕਰਾ ਸਕਦੇ ਸੀਗੇ ਪਰ ਜਦੋਂ ਨੰਬਰਾਂ ਦੀ ਜ਼ਮੀਨ ਆ ਤੁਸੀਂ ਨੰਬਰਾਂ ਦੀ ਕਬਜ਼ਾ ਕਰਾ ਸਕਦੇ ਹੋ ਜਦ ਇਥੇ ਨੰਬਰਿਆਂ ਦਾ ਨਾਮ ਬੋਰ ਦਾ ਤੁਸੀਂ ਕਿਸ ਤਰ੍ਹਾਂ ਕਬਜ਼ਾ ਕਰਾਓਗੇ ਜਦ ਤੁਸੀਂ ਬਿਨਾਂ ਨੰਬਰਾਂ ਤੋਂ ਬਿਨਾਂ ਫਰ ਤੋਂ ਕਦਰ ਰਜਿਸਟਰੀ ਨਹੀਂ ਕਰਾਉਂਦੇ ਹੈਗੇ ਤਾਂ ਇੱਥੇ ਤੁਸੀਂ ਕਿਸ ਤਰ੍ਹਾਂ ਇਹ ਧੱਕਾ ਸਾਡੇ ਨਾਲ ਕਰਾ ਰਹੇ ਹੋ ਤਾ ਤਹਿਸੀਲਦਾਰ ਵੀ ਇਹ ਜਵਾਬ ਦੇਣ ਤੋਂ ਪਾਛਾ ਵਟ ਗਏ ਹੁਣ ਅਸੀਂ ਇਹ ਜੋ ਗੁਰਦੁਆਰਾ ਸਾਹਿਬ ਬਣਿਆ ਉਸ ਟਾਈਮ ਵੀ ਅਸੀਂ ਸਰਦਾਰ ਰਕबीर ਸਿੰਘ ਸਾਨ ਮਾਜਰਾ ਉਹਨਾਂ ਨਾਲ ਗੱਲਬਾਤ ਕਰਕੇ ਸੀ ਗੁਰਦੁਆਰਾ ਸਾਹਿਬ ਦੀ ਨੀ ਰੱਖੀ ਉਸ ਟਾਈਮ ਸਾਨੂੰ ਸਾਨ ਮਾਜਰਾ ਸਾਹਿਬ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਬਣਾਓ ਇੱਥੇ ਕੋਈ ਛੋਟੇ ਵਿੱਚ ਦਸ ਲੀਦਾਊਗਾ ਪਰ ਉਸ ਤੋਂ ਬਾਅਦ ਆ ਕੇ ਸਾਡੀ ਕੋਈ ਸਾਰ ਨਹੀਂ ਲਈ ਅਸੀਂ ਇੱਥੇ ਕਰੋੜਾਂ ਰੁਪਇਆ ਖਰਚ ਕਰਿਆ ਪਿੰਡਾਂ ਦੇ ਵਿੱਚੋਂ ਇਕੱਠਾ ਕਰ ਕਰਕੇ ਹਰੇਕ ਪਿੰਡ ਦਾ ਪਿੰਡ ਜਾ ਕੇ ਘਰ ਘਰ ਜਾ ਕੇ ਅਸੀਂ ਰੁਪਇਆ ਇਕੱਠਾ ਕਰਿਆ ਐਨਆਰ ਵੀਰਾਂ ਨੇ ਪੈਸਾ ਭੇਜਿਆ ਕਰੋੜਾਂ ਰੁਪਇਆ ਖਰਚ ਕੀਤਾ ਅੱਜ ਸਾਡੇ ਨਾਲ ਧੱਕਾ ਕਰਕੇ ਇਹ ਗੁਰਦਰਾ ਸਾਹਿਬ ਸਾਰਾ ਜਗ੍ਹਾ ਜੇ ਚਾਰ ਬਾਰੇ ਅੰਦਰ ਆਪ ਦੇ ਕਾਬੂ ਦੇ ਵਿੱਚ ਲੈਣੀ ਚਾਹੁੰਦੇ ਆ ਇਹ ਸਾਰਿਆਂ ਨੂੰ ਤੱਕਾ ਹੈ ਅਸੀਂ ਸਾਨ ਮਦਰਨ ਸਾਹਿਬ ਕਹਿੰਨੇ ਆ ਵੀ ਜਦੋਂ ਸਾਡੇ ਸਾਰੇ ਪਿੰਡ ਇਕੱਠੇ ਹੋ ਕੇ ਤੁਹਾਡੇ ਕੋਲ ਪਹੁੰਚਣਗੇ ਸਾਡੇ ਪਿੰਡ ਨਦਰ ਤੁਹਾਡੇ ਵਿੱਚ ਆਉਣਗੇ ਜਾਂ ਤੁਸੀਂ ਆ ਪਾ ਕੇ ਇੱਥੇ ਕਮੇਟੀ ਦੇ ਨਾਲ ਵਾਰਤਾਚਾਪ ਕਰੋ ਤਾਂ ਕਿ ਦਾ ਕੋਈ ਹੱਲ ਨਿਕਲ ਸਕੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਦੇਖੋ ਜੀ ਐਸ ਪਰ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਹੁਕਮ ਹੋਏ ਸੀਗੇ ਉਹਦੇ ਮੁਤਾਬਕ ਅਸੀਂ ਪੂਰੀ ਪੁਖਤਾ ਪ੍ਰਵੰਧ ਕੀਤਾ ਹੈ ਫੋਰਸ ਸਾਡੇ ਕੋਲ ਸਫੀਸ਼ੀਐਂਟ ਹੈ ਪਰ ਇਹਨਾਂ ਦਾ ਹੁਣ ਮਸਲਾ ਇਹਨਾਂ ਨੇ ਤਸੀਮਾ ਸਾਹਿਬ ਨੂੰ ਬਰਲੀ ਕਿਹਾ ਵੀ ਅਸੀਂ ਸਾਨੂੰ 10 ਦਿਨ ਦਿੱਤੇ ਜਾਂ ਪਰ ਅਸੀਂ ਆਪਸ ਵਿੱਚ ਬੈਠ ਕੇ ਕੋਈ ਨਾ ਕੋਈ ਇਹਦਾ ਜਰੀਆ ਕੱਢਾਂਗੇ ਕਿ ਮੇਰੇ ਸੇ 25 ਅੱਤ ਤੱਕ ਜਵਾਬ ਦੇਣਾ ਉਦ ਤੱਕ ਦੇਖੋ ਕੀ ਪ੍ਰਸ਼ਾਸਨ ਜਿਵੇਂ ਕੀ ਹੁਕਮ ਕਰਦੇ ਨੇ ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਪੁਲਿਸ ਵੱਲੋਂ ਕੋਈ ਕਮੀ ਨਹੀਂ ਅੱਜ ਦਾ ਫਿਲਹਾਲ ਪੋਸਟਪੋਨ ਹੋ ਰਿਹਾ ਹੈ ਹਾਂ ਫਿਲਹਾਲ ਤਾਂ ਮੇਰੇ ਖਿਆਲ ਇਹਨਾਂ ਨੇ ਪੋਸਟਪੋਨ ਕਰਤਾ ਰਿਪੋਰਟ ਦੇਣਗੇ ਆਪਣੀ ਮਰਜ਼ੀ ਅਸੋ ਇਹਨਾਂ ਨੇ শহর প্রশাসনের তিনি মাল ব্যাখ্য